Punjab University ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਗਿਆ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਝਟਕਾ ਦਿੱਤਾ ਗਿਆ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕੀਤਾ ਗਿਆ ਔਰ ਵੱਡੇ ਬਦਲਾਅ ਇਸ ਦੇ ਵਿੱਚ ਕੀਤੇ ਜਾ ਰਹੇ ਨੇ। ਪੁਨਰਗਠਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਹੈ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕੀਤਾ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਵੱਡੇ ਬਦਲਾਅ ਕੀ ਕੀਤੇ ਗਏ ਨੇ। ਪਹਿਲਾਂ ਸੈਨੇਟ ਦੇ ਵਿੱਚ ਨੱਬੇ ਮੈਂਬਰ ਸੀਗੇ ਔਰ ਨੱਬੇ ਮੈਂਬਰਾਂ ਦੀ ਗਿਣਤੀ ਘਟਾ ਕੇ ਇਕੱਤੀ ਮੈਂਬਰਾਂ ਦੀ ਗਿਣਤੀ ਕਰ ਦਿੱਤੀ ਗਈ ਹੈ। ਔਰ ਅੱਗੇ ਇਸ ਦੀ ਚੋਣ ਪ੍ਰਕਿਰਿਆ ਕਿਵੇਂ ਹੁੰਦੀ ਸੀ, ਕਿੰਨੇ ਮੈਂਬਰ ਚੋਣ ਪ੍ਰਕਿਰਿਆ ਰਾਹੀਂ ਚੁਣੇ ਜਾਂਦੇ ਸੀਗੇ ਔਰ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਂਦਾ ਸੀਗਾ ਔਰ ਕਿੰਨੇ ਅਹੁਦੇਦਾਰ ਲਗਾਏ ਜਾਂਦੇ ਸੀ, ਇਹ ਵੀ ਨੱਬੇ ਮੈਂਬਰਾਂ ਦੀ ਗਿਣਤੀ ਦੇ ਆਧਾਰ ਤੇ ਵੱਖ-ਵੱਖ ਇਹ ਅੰਕੜੇ ਸੀਗੇ। ਪਰ ਹੁਣ ਇਸ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ, ਕਿਉਂਕਿ ਇਕੱਤੀ ਮੈਂਬਰ ਹੀ ਹੁਣ ਸੈਨੇਟ ਦੇ ਹੋਣਗੇ ਔਰ ਇਕੱਤੀ ਮੈਂਬਰਾਂ ਦੇ ਵਿੱਚੋਂ ਅਠਾਰਾਂ ਮੈਂਬਰਾਂ ਦੀ ਚੋਣ ਹੋਏਗੀ। ਯਾਨੀ ਕਿ ਜਿਹੜੇ ਸੈਨੇਟ ਦੇ ਵਿੱਚ ਅਠਾਰਾਂ ਮੈਂਬਰ ਆਉਣਗੇ ਉਹ ਚੁਣ ਕੇ ਆਉਣਗੇ, ਚੋਣ ਪ੍ਰਕਿਰਿਆ ਦੇ ਰਾਹੀਂ ਆਉਣਗੇ ਔਰ ਛੇ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਏਗਾ, ਕਿਉਂਕਿ ਹਰੇਕ ਅਦਾਰੇ ਦੇ ਕੋਲੇ ਪਾਵਰ ਹੁੰਦੀ ਹੈ ਕਿ ਸੈਨੇਟ ਦੇ ਵਿੱਚ ਉਹ ਆਪਣੇ ਅਹੁਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਨਾਮਜ਼ਦ ਕਰ ਸਕਦੇ ਨੇ। ਔਰ ਇਹਦੇ ਵਿੱਚ ਹੁਣ ਛੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ ਔਰ ਸੱਤ ਇਹਦੇ ਵਿੱਚ ਅਹੁਦੇਦਾਰ ਹੋ ਸਕਦੇ ਨੇ। ਕੁੱਲ ਮਿਲਾ ਕੇ ਇਕੱਤੀ ਮੈਂਬਰ ਜਿਹੜੇ ਉਹ ਸੈਨੇਟ ਦੇ ਬਣ ਚੁੱਕੇ ਨੇ। ਪਰ ਇਸ ਦਾ ਪੁਰਜ਼ੋਰ ਵਿਰੋਧ ਜਿਹੜਾ ਆ ਉਹ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਪੰਜਾਬ ਦੇ ਨੇਤਾ ਵੀ ਕਰ ਰਹੇ ਨੇ ਔਰ ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਦਾ ਵਿਰੋਧ ਕੀਤਾ ਗਿਆ ਹੈ ਕਿ ਵੱਡੀ ਦਖਲਅੰਦਾਜ਼ੀ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ, ਸੋ ਇਹਦਾ ਢਾਂਚਾ ਵੀ ਉਸੇ ਅਕੋਰਡਿੰਗ ਚੱਲਣਾ ਚਾਹੀਦਾ, ਪਰ ਇਹਦੇ ਢਾਂਚੇ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਜਦੋਂ ਸੈਨੇਟ ਦੀ ਗੱਲ ਆਉਂਦੀ ਹੈ, ਸਿੰਡੀਕੇਟ ਦੀ ਗੱਲ ਆਉਂਦੀ ਹੈ ਤਾਂ